ਇੱਥੇ ਮੌਜੂਦ ਨੇ ਸਾਬਕਾ ਐਮਐਲਏ ਰਵਿੰਦਰ ਸਿੰਘ ਬ੍ਰਹਮਪੁਰਾ ਅਤੇ ਐਮਐਲਏ ਖਡੂਰ ਸਾਹਿਬ, ਉਹ ਵੀ ਇੱਥੇ ਆਪਣਾ ਇੰਜੋਏ ਕਰਨ ਆਏ ਫੈਮਿਲੀ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ। ਪੰਜਾਬ 'ਚ ਇਸ ਵੇਲੇ ਅਕਾਲੀ ਪੋਲਿਟਿਕਸ ਬੜਾ ਭੁਚਾਲ ਮੱਚਿਆ, ਅਕਾਲੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਤੇ ਉਧਰ ਦੂਸਰਾ ਧੜਾ ਬਾਗੀ ਧੜਾ ਅਖਵਾਇਆ ਜਾ ਰਿਹਾ, ਕਿਵੇਂ ਦੇਖਦੇ?
ਦੇਖੋ ਦੇਖੋ ਇਹ ਕੋਈ ਚੰਗੀ ਗੱਲ ਨਹੀਂ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ, ਬੜੀ ਪੁਰਾਣੀ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪਾਰਟੀ ਨੂੰ ਹੋ ਗਏ ਆ ਔਰ ਉਤਰਾਅ ਚੜ੍ਹਾਅ ਪਾਰਟੀਆਂ ਦੇ ਵਿੱਚ ਆਉਂਦੇ ਨੇ। ਕੋਈ ਸਮਾਂ ਸੀ ਭਾਰਤੀ ਜਨਤਾ ਪਾਰਟੀ ਦੋ ਸੀਟਾਂ ਤੇ ਸੀ, ਅੱਜ ਦੇਸ਼ ਤੇ ਰਾਜ ਕਰਨ ਰਹੀ ਹੈ। ਇਸੇ ਤਰ੍ਹਾਂ ਕਾਂਗਰਸ ਪਾਰਟੀ ਕਈ ਵਾਰ ਬਹੁਤ ਵਾਰੀ ਜਿਹੜੀ ਆ ਉਹ ਉਹਨਾਂ ਦੀਆਂ ਵੀ ਜ਼ਮਾਨਤਾਂ ਜ਼ਬਤ ਹੋਈਆਂ, ਸਰਕਾਰਾਂ ਤੋਂ ਬਾਹਰ ਵੀ ਰਹੇ ਨੇ। ਔਰ ਕੋਈ ਸਮਾਂ ਸੀ ਵੀ ਸ਼੍ਰੋਮਣੀ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਸਮੇਂ ਉੱਨੀ ਸੌ ਉਨਾਨਵੇਂ ਚ ਸਾਰੀਆਂ ਜਮਾਤਾਂ ਜ਼ਬਤ ਹੋ ਗਈਆਂ ਤੇ ਸਾਰੇ ਪਾਰਲੀਮੈਂਟ ਜਿਹੜੇ ਸੀ ਮਾਨ ਸਾਹਿਬ ਦੇ ਸਮੇਂ ਤੇ ਸਾਰੇ ਪਾਰਲੀਮੈਂਟ ਮੈਂਬਰ ਬਣ ਗਏ ਸੀ। ਇਹ ਉਤਰਾਅ ਚੜ੍ਹਾਅ ਆਉਂਦੇ। ਉਹ ਤੋਂ ਬਾਅਦ ਤੁਸੀਂ ਮਾਨ ਸਾਹਿਬ ਵੇਖ ਲਓ ਕਿੱਥੇ ਗਏ ਨੇ, ਇੱਕ ਅੱਧੀ ਵਾਰੀ ਐਮਪੀ ਬਣੇ, ਉਸ ਤੋਂ ਬਾਅਦ ਹੁਣ ਐਮਪੀ ਬਣੇ ਜੀ ਤੇ ਫਿਰ ਉਹਨੂੰ ਕਿੱਥੇ ਨੇ। ਇਹ ਉਤਰਾਅ ਚੜ੍ਹਾਅ ਪਾਰਟੀਆਂ ਦੇ ਵਿੱਚ ਵੀ ਆਉਂਦੇ ਨੇ, ਬਿਜ਼ਨਸ 'ਚ ਵੀ ਆਉਂਦੇ ਨੇ, ਪਰਿਵਾਰਾਂ 'ਚ ਵੀ ਆਉਂਦੇ ਨੇ ਔਰ ਇਹ ਆਉਂਦੇ ਰਹਿਣੇ ਵੀ ਚਾਹੀਦੇ ਆ। ਇਹਦੇ ਨਾਲ ਦਿਮਾਗ ਵੀ ਸਾਡਾ ਠੀਕ ਰਹਿੰਦਾ ਵਾ। ਇਹ ਗੱਲ
ਬ੍ਰਹਮਪੁਰਾ ਸਾਹਿਬ ਕਿੱਦਾਂ?
ਬ੍ਰਹਮਪੁਰਾ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਚਟਾਨ ਵਾਂਗ ਖੜੇ ਨੇ, ਮੇਰਾ ਹਲਕਾ ਉਹਨਾਂ ਦੇ ਨਾਲ ਚਟਾਨ ਵਾਂਗ ਖੜਾ ਵਾ। ਔਰ ਮੈਂ ਸਮਝਦਾ ਵਾਂ ਕਿ ਅਸੀਂ ਜਦੋਂ ਨਿਕਲ ਕੇ ਗਏ ਸੀ, ਬ੍ਰਹਮਪੁਰਾ ਸਾਹਿਬ ਨੇ ਉਦਮ ਕੀਤਾ, ਉਪਰਾਲਾ ਕੀਤਾ, ਉਦੋਂ ਬ੍ਰਹਮਪੁਰਾ ਸਾਹਿਬ ਨੇ ਸਭ ਨੂੰ ਆਵਾਜ਼ ਮਾਰੀ, ਉਦੋਂ ਹੀ ਕਿੱਥੇ ਸੀ? ਉਦੋਂ ਉਹਨਾਂ ਦੇ ਨਾਲ ਚੱਲਦੇ ਤੇ ਸ਼ਾਇਦ ਕੁਝ ਬਣ ਜਾਂਦਾ, ਉਦੋਂ ਤੇ ਚੱਲੇ ਨਹੀਂ। ਹੁਣ ਇਹਨਾਂ ਨੂੰ ਆਪਣੀਆਂ ਜਿਹੜੀਆਂ ਗਰਜਾਂ, ਆਪਣੀਆਂ ਜਿਹੜੀਆਂ ਰੌਵਾਂ, ਉਦੋਂ ਤੇ ਬ੍ਰਹਮਪੁਰਾ ਸਾਹਿਬ ਨੇ ਕੋਈ ਟਿਕਟ ਦੀ ਗੱਲ ਨਹੀਂ ਸੀ, ਕੋਈ ਐਮਪੀ ਸੀ ਉਹ ਮੌਕੇ ਤੇ, ਕੋਈ ਇਲੈਕਸ਼ਨ ਵੀ ਕੋਈ ਨਹੀਂ ਸੀ ਹੈਗੀ, ਪਰ ਉਹਨਾਂ ਨੇ ਜਿਹੜੇ ਏਜੰਡੇ ਨੂੰ ਲੈ ਕੇ ਚੱਲੇ ਸੀ ਜਾਂ ਉਹਨਾਂ ਨੇ ਉਹਨਾਂ ਦੇ ਮਨ ਦੇ ਵਿੱਚ ਜੋ ਖਿਆਲ ਸੀ ਉਹ ਲੈ ਕੇ ਚੱਲੇ ਸੀ। ਉਦੋਂ ਨਾ ਢੀਂਡਸਾ ਸਾਹਿਬ ਮਗਰ ਆਏ, ਨਾ ਜਿਹੜੇ ਚੰਦੂਮਾਜਰਾ ਹੋਣੀ, ਨਾ ਜਿਹੜੇ ਆ ਹੁਣ ਬੀਬੀ ਜਗੀਰ ਕੌਰ ਤੇ ਨਾ ਜਿਹੜੇ ਸੀ ਆ ਰੱਖੜੇ ਹੋਣੀ, ਉਦੋਂ ਕਿੱਥੇ ਸੀ ਇਹ ਸਾਰੇ? ਉਦੋਂ ਜੇ ਚੱਲਦੇ ਤੇ ਸ਼ਾਇਦ ਕੋਈ ਨਾ ਕੋਈ ਰਾਹ ਨਿਕਲ ਆਉਂਦਾ। ਪਰ ਬ੍ਰਹਮਪੁਰਾ ਸਾਹਿਬ ਮੈਨੂੰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਹੱਥ ਫੜਾ ਕੇ ਗਏ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮਰਦੇ ਦਮ ਤੱਕ ਰਹੂੰਗਾ ਇਹ ਤੇ ਇਸੇ ਅਕਾਲੀ ਦਲ 'ਚ, ਔਰ ਇਹੋ ਹੀ ਅਕਾਲੀ ਦਲ ਜੀ ਉੱਨੀ ਸੌ ਉਨਾਨਵੇਂ ਤੋਂ ਬਾਅਦ ਫਿਰ ਅਕਾਲੀ ਦਲ ਉੱਭਰਿਆ ਤੇ ਫਿਰ ਸਰਕਾਰਾਂ ਤਿੰਨ ਬਣਾਈਆਂ ਨਹੀਂ, ਸਰਕਾਰਾਂ ਬਣਾਈਆਂ। ਜੇ ਸਰਕਾਰਾਂ ਬਣਾਈਆਂ ਉਦੋਂ ਤੇ ਸੁਖਬੀਰ ਸਿੰਘ ਬਾਦਲ ਬਹੁਤ ਚੰਗਾ, ਕਿਉਂਕਿ ਉਦੋਂ ਨਾਲ ਮੰਤਰੀ ਬਣੇ, ਉਦੋਂ ਐਮਪੀ ਬਣੇ, ਉਦੋਂ ਰਾਜਾ ਸਾਹਿਬ ਦੇ ਮੰਤਰੀ ਬਣੇ, ਲੋਕ ਹਰਨ ਤੋਂ ਬਾਅਦ ਵੀ ਇਹ ਰਾਜਾ ਸਭਾ ਦੇ ਮੈਂਬਰ ਬਣੇ, ਵੱਡੇ ਵੱਡੇ ਅਹੁਦੇ ਲਏ ਹਰਨ ਤੋਂ ਬਾਅਦ ਵੀ। ਤੇ ਜੇ ਅੱਜ ਗਿਰਾਵਟ ਕੋਈ ਪਾਰਟੀ 'ਚ ਆ ਗਈ ਹੈ, ਕਿਸੇ ਕਾਰਨ ਕਰਕੇ ਆ ਗਈ, ਇਕੱਲੇ ਪ੍ਰਧਾਨ ਕਰਕੇ ਥੋੜ੍ਹਾ ਆ ਗਈ। ਤੁਸੀਂ ਅੱਜ ਇੱਕ ਬੰਦੇ ਨੂੰ, ਪਰਿਵਾਰ ਦੇ ਮੁਖੀ ਨੂੰ ਬਦਲ ਦੋਗੇ ਤੇ ਕੀ ਉਹ ਪਰਿਵਾਰ ਜਿਹੜਾ ਵਾ ਉਹਦੀ ਇਨਕਮ ਵੱਧ ਜੂਗੀ ਇੱਕਦਮ?
ਚਲੋ ਪਿਓ ਨੂੰ ਲਾਂਭੇ ਕਰਕੇ ਪੁੱਤ ਕਿਸੇ ਵੱਡੇ ਨੂੰ ਬਣਾ ਦੋਗੇ ਤੇ ਕੀ ਉੱਥੇ ਇਨਕਮ ਵੱਧ ਚੁੱਕੀ? ਨਹੀਂ ਵੱਧ ਸਕਦੀ ਇਨਕਮ। ਕੱਲੇ ਸੁਖਬੀਰ ਸਿੰਘ ਬਾਦਲ ਦਾ ਰੋਲ ਨਹੀਂ, ਸਮੁੱਚੀ ਟੀਮ ਦਾ ਰੋਲ ਆ। ਮੈਂ ਸਮਝਦਾ ਕਿ ਜਿਹੜੇ ਅੱਜ ਲਾਂਭੇ ਗਏ ਸੀ, ਇਹਨਾਂ ਨੂੰ ਅੰਦਰ ਬਹਿ ਕੇ ਗੱਲਾਂ ਕਰਨੀਆਂ ਚਾਹੀਦੀਆਂ ਸੀ ਤੇ ਠੋਕ ਕੇ ਕਹਿੰਦੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ, ਆਪਾਂ ਨੂੰ ਤਬਦੀਲੀ ਲਿਆਉਣੀ ਚਾਹੀਦੀ, ਨੀਤੀ 'ਚ ਤਬਦੀਲੀ ਲਿਆਉਣੀ ਚਾਹੀਦੀ, ਸੋਚ 'ਚ ਤਬਦੀਲੀ ਲਿਆਉਣੀ ਚਾਹੀਦੀ ਹੈ, ਪਾਰਟੀ ਨੂੰ ਪੰਥਕ ਸੋਚ ਲੈ ਕੇ ਆਈਏ ਤੇ ਤਾਂ ਕਰਕੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਵੋਟ ਬੈਂਕ ਬਣ ਸਕਦਾ। ਅੱਜ ਕੀ ਆ ਜੀ? ਅੱਜ ਵੋਟ ਬੈਂਕ ਨਹੀਂ ਹੈਗਾ ਅਕਾਲੀ ਦਲ ਕੋਲ। ਮੈਂ ਹੁਣ ਵੀ ਕਹਿਣ ਲੱਗਾ, ਵੋਟ ਬੈਂਕ ਬੇਸ਼ੱਕ ਨਹੀਂ ਹੈਗਾ, ਲੇਕਿਨ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਵੀ ਪਿਆਰ ਕਰਦੇ ਆ। ਭਾਵੇਂ ਵੱਡੇ ਵੱਡੇ ਇਕੱਠ ਪੰਜਾਬ ਦੇ ਬਚਾਓ ਯਾਤਰਾ ਸੁਖਬੀਰ ਸਿੰਘ ਬਾਦਲ ਨੇ ਕੱਢੀ, ਯੂਥ ਮਿਲਣੀ ਸਾਡੇ ਯੂਥ ਪ੍ਰਧਾਨ ਨੇ ਕੱਢੀ, ਤੇ ਕੀ ਗੱਲ ਐਡੇ ਐਡੇ ਵੱਡੇ ਇਕੱਠ ਹੋਏ ਪਰ ਵੋਟਾਂ ਨਹੀਂ ਨਾ ਬਦਲੇ ਉਹ। ਮੈਂ ਇਹ ਕਹਿੰਦਾ ਵੋਟਾਂ ਦੀ ਰਾਜਨੀਤੀ ਦੇ ਵਿੱਚ ਅਸੀਂ ਫੇਲ ਹੋ ਗਏ ਹਾਂ, ਲੇਕਿਨ ਲੋਕਾਂ ਦੇ ਵਿੱਚ ਅਸੀਂ ਹੈਗੇ ਹਾਂ।